ਸ਼ਲੋਕ ਕਬੀਰ ਜੀਓ ਕੇ। ਏਕ ਓੰਕਾਰ ਸਤਿਗੁਰ ਪ੍ਰਸਾਦ। ਕਬੀਰ ਖਿੰਥਾ ਜਲ ਕੋਲਾ ਪਈ, ਖਾਪਰ ਫੂਟ ਮਫੂਟ। ਜੋਗੀ ਬਪੜਾ ਖੇਲਿਓ, ਆਸਨ ਰਹੀ ਬਪੂਤ। ਕਬੀਰ ਥੋਰੇ ਜਲ ਮਾਛਲੀ, ਚੀਵਰ ਮੇਲਿਓ ਜਾਲ। ਏ ਟੋਗਨ ਨ ਛੁੱਟ ਸਹਿ, ਫਿਰ ਕਰ ਸਮੁੰਦ ਸਮਾਲ। ਕਬੀਰ ਸਮੁੰਦ ਨ ਛੋਡੀਏ, ਜੋ ਅਤ ਖਾਰੋ ਹੋਏ। ਪੋਖਰ ਪੋਖਰ ਢੂੰਡਤੇ, ਭਲੇ ਨ ਕਹੀਏ ਕੋਏ। ਕਬੀਰ ਨਿਗਸਾਏ ਬਹਿ ਗਏ, ਥਾਂਗੀ ਨਾਹੀ ਕੋਏ। ਦੀਨ ਗਰੀਬੀ ਆਪਣੇ ਕਰਤੇ ਹੋਏ ਸੁਹੋਏ। ਕਬੀਰ ਬੈਸਨੋ ਕੀ ਕੂਕਰ ਭਲੀ, ਸਾਕਤ ਕੀ ਬੁਰੀ ਮਾਏ। ਓ ਨਿਤ ਹਰ ਨਾਮ ਜਸ, ਓ ਪਾਪ ਬਸਾਹਨ ਜਾਏ। ਕਬੀਰ ਹਰਨਾ ਦੁਬਲਾ, ਏ ਹਰਿਆਰਾ ਤਾਲ। ਲੱਖ ਅਹੇਰੀ ਏਕ ਜਿਉ, ਕਿੰਤਾ ਬੰਚਿਓ ਕਾਲ। ਕਬੀਰ ਗੰਗਾ ਤੀਰ ਜੋ ਕਰ ਕਰੇ, ਪੀਵੇ ਨਿਰਮਲ ਨੀਰ। ਬਿਨ ਹਰ ਭਗਤ ਨ ਮੁਕਤ ਹੋਏ, ਯੋ ਕਹਿ ਰਹੇ ਕਬੀਰ। ਕਬੀਰ ਮਨ ਨਿਰਮਲ ਪਿਆ, ਜੈਸੇ ਗੰਗਾ ਨੀਰ। ਪਾਛੇ ਲਾਗੋ ਹਰ ਫਿਰੇ, ਕਹਿਤ ਕਬੀਰ ਕਬੀਰ। ਕਬੀਰ ਮਨ ਨਿਰਮਲ ਪਿਆ, ਜੈਸੇ ਗੰਗਾ ਨੀਰ। ਪਾਛੇ ਲਾਗੋ ਹਰ ਫਿਰੇ, ਕਹਿਤ ਕਬੀਰ ਕਬੀਰ।
ਇਹ ਸ਼ਲੋਕ ਸਤਿਗੁਰ ਕਬੀਰ ਮਹਾਰਾਜ ਜੀ ਦੇ ਧੰਨ ਧੰਨ ਚਵਰ ਛਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅੰਗ 1364 ਤੇ ਸੁਸ਼ੋਭਿਤ ਹਨ। ਸਤਿਗੁਰ ਕਬੀਰ ਮਹਾਰਾਜ ਜੀ ਇਸ ਦੁਨੀਆ ਦੇ ਪ੍ਰਾਣੀ ਨੂੰ ਸਮਝਾ ਰਹੇ ਹੈ, ਜਿੰਦ ਨੂੰ ਸਮਝਾ ਰਹੇ ਹੈ ਕਿ ਇਹ ਦੁਨੀਆ ਜਿਹੜੀ ਹੈ ਇਹ ਵਿਸ਼ੇ ਵਿਕਾਰਾਂ ਦੇ ਨਾਲ ਭਰੀ ਹੋਈ ਹੈ, ਪਰ ਇਹ ਵਿਸ਼ੇ ਵਿਕਾਰ ਜਿਹੜੇ ਇੰਨੇ ਕੁ ਮਿੱਠੇ ਲੱਗ ਰਹੇ ਹੈ ਕਿ ਹਰ ਇੱਕ ਪ੍ਰਾਣੀ ਚਾਹੁੰਦਾ ਹੈ ਕਿ ਇਸ ਦੁਨੀਆ ਦੇ ਵਿੱਚ ਮੈਂ ਖਚਤ ਰਹਾਂ, ਦੁਨੀਆ ਦੇ ਪਦਾਰਥ ਇਕੱਠੇ ਕਰ ਲਵਾਂ, ਰਿਸ਼ਤੇ ਨਾਤੇ ਬਹੁਤ ਮੈਂ ਗੂੜ੍ਹੇ ਕਰ ਲਵਾਂ, ਪਰ ਜੀਵਨ ਦੀ ਬਾਜੀ ਉਹ ਅਖੀਰ ਤੇ ਹਾਰ ਜਾਂਦੇ ਆ ਜਿਹੜੇ ਪਰਮਾਤਮਾ ਨੂੰ ਭੁੱਲ ਜਾਂਦੇ ਆ ਤੇ ਪਦਾਰਥਾਂ ਦੇ ਵਿੱਚ ਮਸਤ ਹੋ ਜਾਂਦੇ ਹੈ, ਰਿਸ਼ਤੇ ਨਾਤਿਆਂ ਨੂੰ ਮੋਹ ਬਣਾ ਲੈਂਦੇ ਹੈ। ਸੋ ਸਤਿਗੁਰ ਕਬੀਰ ਮਹਾਰਾਜ ਜੀ ਸਮਝਾ ਰਹੇ, ਕਬੀਰ ਖਿੰਥਾ ਜਲ ਕੋਇਲਾ ਭਈ ਖਾਪਰ ਫੂਟ ਮਫੂਟ ਜੋਗੀ ਬਪਰਾ ਖੇਲਿਓ ਆਸਨ ਰਹੀ ਬਪੂਤ। ਇਹ ਜੋ ਸਰੀਰ ਸੀਗਾ ਇਹ ਕਹਿੰਦੇ ਜਲ ਕੇ ਕੋਲਾ ਹੋ ਗਿਆ। ਸਰੀਰ ਜਿਹੜਾ ਹੈ ਜਦੋਂ ਇਹਦੇ ਵਿੱਚੋਂ ਪ੍ਰਾਣ ਨਿਕਲ ਜਾਂਦੇ ਹੈ ਤਾਂ ਇਹ ਮਿੱਟੀ ਬਣ ਜਾਂਦਾ। ਫਿਰ ਇਹਦਾ ਜਿਹੜਾ ਹੱਡੀਆਂ ਆ, ਵਾਲ ਆ, ਇਸ ਤਰ੍ਹਾਂ ਜਲਦੇ ਆ ਜਿਵੇਂ ਵਾਲ ਜਲਦੇ ਆ ਘਾਸ ਦੇ ਪੋਲੇ ਵਾਂਗੂ, ਹੱਡੀਆਂ ਜਲਦੀਆਂ ਸੁੱਕੇ ਹੋਏ ਲੱਕੜ ਦੀ ਘਾਸ ਦੀ ਟਾਟੀ ਵਾਂਗ। ਸੋ ਉਹ ਕਹਿੰਦੇ ਖਾਪਰ ਫੂਟ ਮਫੂਟ, ਜਿਹੜਾ ਮਨ ਹਰ ਟਾਈਮ ਚੰਚਲਤਾ ਦੇ ਵਿੱਚ ਰਹਿ ਕੇ ਅਸ਼ਾਵਾਂ ਦੇ ਵਿੱਚ ਵਿਕਾਰਾਂ 'ਚ ਮਸਤ ਹੋ ਕੇ ਭੀਖ ਦੀ ਤਰ੍ਹਾਂ ਮੰਗਦਾ ਫਿਰਦਾ ਸੀ। ਜੋਗੀ ਬੱਪੜਾ ਖੇਲਿਓ, ਜਿਨ੍ਹਾਂ ਪਦਾਰਥਾਂ ਦੇ ਵਿੱਚ, ਜਿਨ੍ਹਾਂ ਰਿਸ਼ਤਿਆਂ ਨਾਤਿਆਂ ਦੇ ਵਿੱਚ ਇਹ ਖੇਲ ਉਹ ਖੇਡ ਰਿਹਾ ਸੀ, ਉਹ ਸਾਰੇ ਦੇ ਸਾਰੇ ਇੱਥੇ ਰਹਿ ਗਏ। ਆਸਨ ਰਹੀ ਬਪੂਤ, ਜਿੱਥੇ ਇਸ ਕਾਇਆ ਨੂੰ ਸਾੜਿਆ ਗਿਆ ਉਸ ਆਸਨ ਤੇ ਸਿਰਫ ਸੁਆਹ ਦੀ ਢੇਰੀ ਰਹਿ ਗਈ ਇੱਕ। ਸੋ ਸਤਿਗੁਰ ਕਬੀਰ ਮਹਾਰਾਜ ਜੀ ਦਾ ਸਮਝਾਉਣਾ ਹੈ ਕਿ ਇਹ ਜਿਹੜੀ ਜਿੰਦ ਹੈ ਇਸ ਨੇ ਤਾਂ ਮਰਨਾ ਨਹੀਂ ਹੈ। ਇਸ ਤਨ ਨੂੰ ਤਾਂ ਤੁਹਾਨੂੰ ਮਿਲਿਆ ਹੈ ਪ੍ਰਾਣੀ ਨੂੰ ਕਿ ਇਸ ਧਰਮਸ਼ਾਲ ਦੇ ਵਿੱਚ ਰਹਿ ਕੇ ਉਸ ਪਰਮਾਤਮਾ ਦੇ ਨਾਲ ਆਪਣਾ ਮੇਲ ਕਰ। ਇਹ ਦੁਨੀਆ ਜਿਹੜੀ ਕੂੜ ਦੀ ਦੀਵਾਰ ਹੈ, ਮੋਹ ਮਾਇਆ ਦਾ ਚੱਕਰ ਹੈ, ਇਹ ਸਾਰੇ ਨੂੰ ਛੱਡ ਦੇ ਤਾਂ ਕਿ ਤੇਰਾ ਉਸ ਪਰਮਾਤਮਾ ਦੇ ਨਾਲ ਮੇਲ ਹੋ ਜਾਵੇ, ਤੈਨੂੰ ਮੁਕਤੀ ਪ੍ਰਾਪਤ ਹੋ ਜਾਵੇ। ਪਰ ਜਦੋਂ ਸਵਾਸਾਂ ਦੀ ਪੂੰਜੀ ਮੁੱਕ ਜਾਂਦੀ ਹੈ ਤੇ ਪਰਮਾਤਮਾ ਦਾ ਨਾਮ ਜਪਿਆ ਨਹੀਂ ਹੁੰਦਾ, ਤਾਂ ਫਿਰ ਜਿਹੜੀ ਇਹ ਸਰੀਰ ਹੈ, ਹਾਡ ਜਲੇ ਜੋ ਲਾਕੜੀ, ਕੇਸ ਜਲੇ ਜੋ ਘਾਸ, ਇਹ ਜਗ ਜਲਤਾ ਦੇਖ ਕੇ ਭਇਓ ਕਬੀਰ ਉਦਾਸ। ਕਹਿੰਦੇ ਦੁਨੀਆ ਜਦੋਂ ਜਲਾਉਂਦੀ ਹੈ ਤਾਂ ਜੇ ਤਾਂ ਉਸ ਨੂੰ ਦੇਖ ਕੇ ਉਦਾਸੀ ਆ ਗਈ, ਔਰ ਉਹ ਉਦਾਸੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇਕਰ ਸਾਡੇ ਵਿੱਚ ਉਦਾਸੀਪਨ ਨਹੀਂ ਆਉਂਦਾ ਤਾਂ ਅਸੀਂ ਇਸ ਦੁਨੀਆ ਦੇ ਮੋਹ ਨੂੰ ਛੱਡ ਨਹੀਂ ਸਕਦੇ। ਇਸੇ ਕਰਕੇ ਸਤਿਗੁਰ ਫਰੀਦ ਮਹਾਰਾਜ ਜੀ ਨੇ ਕਿਹਾ ਸੀ, ਬਿਰਹਾ ਬਿਰਹਾ ਆਖੀਏ ਬਿਰਹਾ ਤੂੰ ਸੁਲਤਾਨ, ਜਿਸ ਤਨ ਬਿਰਹਾ ਨਾ ਉਪਜੇ ਸੋ ਤਨ ਜਾਣ ਮਸਾਨ।
ਵਿਯੋਗ ਜਿਹੜਾ ਜ਼ਰੂਰੀ ਹੈ, ਵਿਛੋੜਾ ਜ਼ਰੂਰੀ ਹੈ, ਕਿਉਂਕਿ ਵਿਛੋੜਾ ਜਿੰਨੀ ਦੇਰ ਤੱਕ ਸਾਨੂੰ ਯਾਦ ਨਹੀਂ ਆਉਂਦਾ ਕਿ ਅਸੀਂ ਪਰਮਾਤਮਾ ਨਾਲ ਵਿਛੜੇ ਹੋਏ ਹਾਂ, ਤਾਂ ਫਿਰ ਤਾਂ ਅਸੀਂ ਦੁਨੀਆ ਦੇ ਵਿੱਚ ਮਨ ਲਾ ਕੇ ਬੈਠੇ, ਫਿਰ ਤਾਂ ਸਾਡਾ ਮਨ ਉਦਾਸ ਹੀ ਨਹੀਂ ਹੋ ਰਿਹਾ। ਕਬੀਰ ਥੋਰੇ ਜਲ ਮਾਛਲੀ ਝੀਵਰ ਮੇਲਿਓ ਜਾਲ, ਇਹ ਟੋਗਨੇ ਨਾ ਛੂਟਸੈ ਫਿਰ ਕਰ ਸਮੁੰਦ ਸਮਾਲ। ਕਹਿੰਦੇ ਜੇ ਜਲ ਥੋੜਾ ਹੋਵੇ ਤੇ ਜਦੋਂ ਮੱਛੀਆਂ ਪਕੜਨ ਵਾਲਾ ਉਹਦੇ ਵਿੱਚ ਜਾਲ ਲਾਊਗਾ ਤੇ ਫਿਰ ਮੱਛੀ ਬਚ ਨਹੀਂ ਸਕਦੀ, ਕਿਉਂਕਿ ਟੋਇਆ ਹੈ, ਛੱਪੜ ਹੈ, ਛੋਟਾ ਜਿਹਾ ਹੈ। ਇਹ ਟੋਗਣੇ ਨਾ ਛੁੱਟਸੈ ਫਿਰ ਕਰ ਸਮੁੰਦ ਸਮਾਲ। ਇਸ ਕਹਿੰਦੇ ਟੋਏ ਨੂੰ ਛੱਡ ਦੇਣਾ ਚਾਹੀਦਾ, ਇਹਨੂੰ ਕਿਉਂ ਫੜ ਕੇ ਬੈਠੇ? ਉਸ ਸਮੁੰਦਰ ਦੇ ਵਿੱਚ ਰਲਣ ਲਈ ਇਸ ਛੱਪੜ ਨੂੰ ਛੱਡਣਾ ਪੈਣਾ ਜਿੱਥੇ ਥੋੜਾ ਜਿਹਾ ਜਲ ਹੈ। ਇਹ ਗੱਲ ਸਤਿਗੁਰ ਕਬੀਰ ਮਹਾਰਾਜ ਜੀ ਪ੍ਰਾਣੀ ਨੂੰ ਸਮਝਾ ਰਹੇ ਹੈ ਕਿ ਇਸ ਦੁਨੀਆ ਦੇ ਵਿੱਚ ਤੂੰ ਛੋਟੇ ਜਿਹੇ ਛੱਪੜ ਦੇ ਨਿਆਈ ਆਪਣੇ ਘਰ ਨੂੰ ਸਮਝ ਕੇ ਬੈਠਾ ਹੈ, ਤਾਂ ਜੇਕਰ ਕਿਤੇ ਇਹਦਾ ਤੂੰ ਤਿਆਗ ਕਰ ਲਵੇਂ ਫਿਰ ਤਾਂ ਤੂੰ ਸਮੁੰਦਰ ਦੇ ਨਾਲ ਰਲ ਸਕਦਾ। ਪਰਮਾਤਮਾ ਤਾਂ ਸਮੁੰਦਰ ਹੈ, ਅਥਾਹ ਸਮੁੰਦਰ ਹੈ, ਉੱਥੇ ਤੈਨੂੰ ਕੋਈ ਵੀ ਖਤਰਾ ਹੀ ਨਹੀਂ ਹੈ। ਇੱਥੇ ਤਾਂ ਤੈਨੂੰ ਕਾਮ ਕ੍ਰੋਧ ਲੋਭ ਮੋਹ ਹੰਕਾਰ ਜਿਹੜੇ ਸ਼ਿਕਾਰੀ ਹੈ, ਜਿਹੜੀਆਂ ਆਸ਼ਾ ਤ੍ਰਿਸ਼ਨਾਵਾਂ ਹਨ, ਉਹਨਾਂ ਦੇ ਕਰਕੇ ਤੂੰ ਫਸੇ ਹੀ ਫਸਿਆ ਹੈ ਔਰ ਤੈਂ ਮਰਨਾ ਵੀ ਹੈ। ਇਸ ਸਮੁੰਦਰ ਨੂੰ ਛੱਡਣਾ ਹੀ ਪੈਣਾ। ਇਸ ਸਮੁੰਦਰ 'ਚ ਜਾਣ ਲਈ ਤੈਨੂੰ ਹਰੀ ਦਾ ਨਾਮ ਜਪਣਾ ਪੈਣਾ ਤੇ ਇਹ ਜਿਹੜਾ ਟੋਆ ਜਾਂ ਛੱਪੜ ਜਾਂ ਛੋਟਾ ਜਿਹਾ ਪਾਣੀ ਦਾ ਤਲਾਬ ਹੈ, ਇਹਨੂੰ ਇੱਕ ਦਿਨ ਛੱਡਣਾ ਪੈਣਾ ਤੇ ਉਸ ਸਮੁੰਦਰ ਦੇ ਵਿੱਚ ਤੈਨੂੰ ਰਲਣਾ ਪੈਣਾ। ਜੇ ਰਲਣ ਦਾ ਕੋਸ਼ਿਸ਼ ਕਰੇਗਾ, ਸਿਮਰਨ ਕਰੇਗਾ, ਪਰਮਾਤਮਾ ਦਾ ਨਾਮ ਜਪੇਗਾ, ਤਾਂ ਫਿਰ ਤੂੰ ਸਮੁੰਦਰ 'ਚ ਜਦੋਂ ਰਲ ਗਿਆ ਫਿਰ ਤੈਨੂੰ ਖਤਰਾ ਹੀ ਕੋਈ ਨਹੀਂ। ਉੱਥੇ ਸ਼ਿਕਾਰੀ ਜਾਲ ਨਹੀਂ ਲਾ ਸਕਦਾ। ਥੋੜੇ ਜਲ ਦੇ ਵਿੱਚ ਤਾਂ ਸ਼ਿਕਾਰੀ ਆਰਾਮ ਨਾਲ ਜਾਲ ਲਾ ਕੇ ਤੈਨੂੰ ਫੜ ਸਕਦਾ। ਕਬੀਰ ਸਮੁੰਦਰ ਨਾ ਛੋੜੀਏ ਜੋ ਅਤ ਖਾਰੋ ਹੋਏ, ਪੋਖਰ ਪੋਖਰ ਢੂੰਡਤੇ ਭਲੋ ਨਾ ਕਹੀਏ ਕੋਏ। ਸਤਿਗੁਰ ਕਬੀਰ ਮਹਾਰਾਜ ਜੀ ਇਸ ਜਿੰਦ ਨੂੰ ਸਮਝਾ ਰਹੇ ਹੈ, ਕਹਿੰਦੇ ਪਰਮਾਤਮਾ ਜਿਹੜਾ ਹੈ ਇਹ ਸਮੁੰਦਰ ਹੈ, ਜੇਕਰ ਇਸ ਦਾ ਪਾਣੀ ਖਾਰਾ ਵੀ ਹੋ ਜਵੇ ਤੇ ਇਹਨੂੰ ਛੱਡਣਾ ਨਹੀਂ ਚਾਹੀਦਾ, ਕਿਉਂਕਿ ਇੱਥੇ ਤੇਰਾ ਬਹੁਤ ਹੀ ਵੱਡਾ ਦੁਨੀਆ ਦੇ ਕਰਤੇ ਨਾਲ ਮੇਲ ਹੈ। ਨਹੀਂ ਤਾਂ ਫਿਰ ਤੂੰ ਪੋਖਰ ਪੋਖਰ ਢੂੰਡਤੇ ਤੂੰ ਦਰ ਦਰ ਭਟਕਦਾ ਫਿਰੇਂਗਾ, ਸਮੁੰਦਰ ਨੂੰ ਛੱਡ ਕੇ ਟੋਇਆਂ ਟਿੱਬਿਆਂ ਦੇ ਵਿੱਚ ਤੁਰਿਆ ਫਿਰੇਂਗਾ, ਛੱਪੜਾਂ ਦੇ ਵਿੱਚ ਤੁਰਿਆ ਫਿਰੇਂਗਾ, ਨਹਿਰਾਂ ਨਾਲਿਆਂ ਦੇ ਵਿੱਚ ਤੁਰਿਆ ਫਿਰੇਂਗਾ। ਭਲੋ ਨਾ ਕਹੀਏ ਕੋਈ, ਤਾਂ ਫਿਰ ਕਹਿੰਦੇ ਤੈਨੂੰ ਕਿਸੇ ਨੇ ਵੀ ਚੰਗਾ ਨਹੀਂ ਕਹਿਣਾ। ਪਰਮਾਤਮਾ ਨੂੰ ਜਿਹੜੇ ਸੇ ਵੀ ਬੰਦੇ ਨੇ ਵਸਾਰਿਆ ਹੈ, ਉਹ ਦੁਨੀਆ ਤੋਂ ਨਾਮ ਨਹੀਂ ਕਦੀ ਵੀ ਖੱਟ ਕੇ ਗਿਆ। ਦੁਨੀਆ ਤੇ ਨਾਮ ਹੀ ਉਸ ਦਾ ਰਿਹਾ ਹੈ ਜਿਸ ਨੇ ਪਰਮਾਤਮਾ ਨੂੰ ਵਸਾਰਿਆ ਨਹੀਂ, ਉਹਦੇ ਭਾਣੇ ਨੂੰ ਮੰਨਿਆ, ਉਸ ਕਰਤੇ ਦੀ ਕਿਰਤ ਦੇ ਨਾਲ ਉਹਨੇ ਮੋਹ ਨਹੀਂ ਪਾਇਆ, ਕੂੜ ਸਮਝਿਆ ਕਿਰਤ ਨੂੰ, ਉਹਨੇ ਆਪਣੇ ਆਪ ਨੂੰ ਵੀ ਕਿਰਤ ਸਮਝਿਆ ਕਿ ਕਰਤੇ ਦੀ ਕਿਰਤ ਹੈ ਔਰ ਇਹ ਸਰੀਰ ਜਾਣਾ ਹੈ, ਇਸ ਦੇ ਤਨ ਦੇ ਰਹਿੰਦੇ ਰਹਿੰਦੇ ਸਿਮਰਨ ਕਰਕੇ ਉਸ ਸਮੁੰਦਰ ਦੇ ਨਾਲ, ਉਸ ਪਰਮਾਤਮਾ ਦੇ ਨਾਲ ਮੇਲ ਹੋ ਜਵੇ। ਕਬੀਰ ਨੇਕ ਗੁਸਾਈ ਬਹਿ ਗਏ ਥਾਂਗੀ ਨਹੀਂ ਕੋਈ, ਦੀਨ ਗਰੀਬੀ ਆਪਣੀ ਕਰਤਾ ਹੋਏ ਸੋ ਹੋਏ। ਕਹਿੰਦੇ ਜਿਹੜੇ ਆਪਣੇ ਗੁਰੂ ਤੋਂ ਬਿਨਾਂ ਆ ਉਹ ਰੁੜ ਗਏ, ਉਹ ਸਮੁੰਦਰ 'ਚ ਡੁੱਬ ਗਏ, ਥਾਂਗੀ ਨਹੀਂ ਕੋਈ, ਕਿਉਂਕਿ ਕੋਈ ਮਲਾਹ ਹੀ ਹੈ ਨਹੀਂ। ਗੁਰੂ ਨੇ ਮਲਾਹ ਦਾ ਕੰਮ ਕਰਨਾ ਹੈ। ਜੇਕਰ ਗੁਰੂ ਨੂੰ ਅਸੀਂ ਸ਼ਬਦ ਗੁਰੂ ਬਣਾਇਆ ਹੀ ਨਹੀਂ, ਤਾਂ ਫਿਰ ਅਸੀਂ ਨਿਗੁਸਾਏ ਹਾਂ। ਨਿਗੁਸਾਏ ਮਤਲਬ ਜਿਸ ਨੂੰ ਪਰਮਾਤਮਾ, ਜਿਹੜਾ ਪਰਮਾਤਮਾ ਨੂੰ ਮੰਨਦਾ ਨਹੀਂ। ਦੀਨ ਗਰੀਬੀ ਆਪਣੇ ਕਰਤੇ ਹੋਏ ਸੋ ਹੋਏ। ਇਹ ਜਿਹੜੀ ਗਰੀਬੀ ਹੈ, ਇਹ ਆਪਣੀ ਹੈ, ਇਹ ਕਿਸੇ ਨੇ ਪਾਈ ਨਹੀਂ ਹੋਈ, ਇਹ ਬੰਦੇ ਦੇ ਖੁਦ ਦੀ ਹੈ। ਕਿਉਂਕਿ ਪਰਮਾਤਮਾ ਨੇ ਤਾਂ ਅਮੀਰ ਬਣਾ ਕੇ ਭੇਜਿਆ। ਅਮੋਲਕ ਸਵਾਸਾਂ ਦੀ ਪੂੰਜੀ, ਜਿਨ੍ਹਾਂ ਨੇ ਧਨ ਇਕੱਠਾ ਕੀਤਾ ਉਹਨਾਂ ਦੇ ਕੋਲ ਵੀ ਉਹ ਹੈ, ਜਿਹੜਾ ਆਪਣੇ ਆਪ ਨੂੰ ਗਰੀਬ ਸਮਝਿਆ ਉਹਦੇ ਕੋਲ ਵੀ ਉਹ ਹੈ। ਲੇਕਿਨ ਨਿਮਰਤਾ ਜਿਹੜੀ ਆਪਣੇ ਵਿੱਚ ਲਿਆ ਕੇ ਪਰਮਾਤਮਾ ਦਾ ਸਿਮਰਨ ਕਰਨਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚਣਾ ਔਰ ਸਬਰ ਦੇ ਵਿੱਚ ਆਉਣਾ, ਸੰਤੋਖ ਦੇ ਵਿੱਚ ਆਉਣਾ, ਇਹ ਸਭ ਤੋਂ ਵੱਡੀ ਅਮੀਰੀ ਹੈ। ਕਿਉਂਕਿ ਜੇਕਰ ਦੁਨੀਆ ਦੇ ਉੱਤੇ ਸਬਰ ਨਹੀਂ ਹੈ ਤਾਂ ਜਿੰਨੇ ਮਰਜ਼ੀ ਧਨ ਪਦਾਰਥ ਇਕੱਠੇ ਕਰ ਲਓ, ਕਦੀ ਵੀ ਅਮੀਰ ਨਹੀਂ ਕਹਾਏ ਜਾ ਸਕਦੇ ਤੁਸੀਂ। ਦੁਨੀਆ ਤੁਹਾਨੂੰ ਅਮੀਰ ਕਹੇਗੀ, ਪਰ ਉਸ ਦਾਤੇ ਦੇ ਦਰ ਦੇ ਤੁਸੀਂ ਇਹੋ ਜਿਹੇ ਨਿਮਾਣੇ ਆ ਕਿ ਤੁਹਾਨੂੰ ਕਿਸੇ ਨੇ ਮੂੰਹ ਨਹੀਂ ਲਾਉਣਾ। ਸੋ ਜੇਕਰ ਪਰਮਾਤਮਾ ਦੇ ਨਾਲ ਤੁਸੀਂ ਜੁੜੇ ਹੋਏ ਆ ਤੇ ਉਸ ਦੇ ਅਮੋਲਕ ਸਵਾਸਾਂ ਦੀ ਪੂੰਜੀ ਨੂੰ ਉਹਦੇ ਸਿਮਰਨ ਦੇ ਵਿੱਚ ਲਾ ਰਹੇ ਆ ਤੇ ਜੋ ਦਿੱਤਾ ਹੋਇਆ ਉਹਨੂੰ ਇਹ ਭਾਣਾ ਉਸ ਦਾ ਮੰਨ ਰਹੇ ਆ, ਤੇ ਫਿਰ ਕਹਿੰਦੇ ਤੁਹਾਡਾ ਜਿਹੜਾ ਮਲਾਹ ਹੈ ਉਹਨੇ ਤੁਹਾਨੂੰ ਸਮੁੰਦਰ 'ਚੋਂ ਡੁੱਬਣ ਨਹੀਂ ਦੇਣਾ, ਨਹੀਂ ਤਾਂ ਲੋਕ ਡੁੱਬ ਜਾਂਦੇ। ਕਬੀਰ ਬੈਸਨੋ ਕੀ ਕੂਕਰ ਭਲੀ, ਸਾਕਤ ਕੀ ਬੁਰੀ ਮਾਏ, ਉਹ ਨਿਤ ਹਰ ਨਾਮ ਜਪ ਜਸ ਕਹੇ, ਉਹ ਪਾਪ ਬਸਾਹਿਨ ਜਾਏ। ਕਹਿੰਦੇ ਜਿਹੜਾ ਬੰਦਾ ਪਰਮਾਤਮਾ ਦਾ ਸਿਮਰਨ ਕਰਦਾ ਉਹਦੀ ਕੁੱਤੀ ਵੀ ਚੰਗੀ ਹੈ। ਕਿਹਦੇ ਨਾਲੋਂ? ਜਿਹੜੇ ਬੰਦੇ ਪਰਮਾਤਮਾ ਨੂੰ ਮੰਨਦੇ ਨਹੀਂ, ਕਹਿੰਦੇ ਉਹਦੀ ਮਾਂ ਨਾਲੋਂ ਵੀ ਜਿਹੜਾ ਪਰਮਾਤਮਾ ਦਾ ਸਿਮਰਨ ਕਰਦਾ ਉਹਦੀ ਕੁੱਤੀ ਨਾਲੋਂ, ਦੂਸਰੇ ਦੀ ਮਾਂ ਨਾਲੋਂ ਸਿਮਰਨ ਕਰਨ ਵਾਲੇ ਦੀ ਕੁੱਤੀ ਵੀ ਚੰਗੀ ਹੈ। ਕਿਉਂ? ਕਿਉਂਕਿ ਉਹ ਨਿਤ ਹਰ ਨਾਮ ਜਸ, ਜਦੋਂ ਉਹ ਪਰਮਾਤਮਾ ਦਾ ਨਾਮ ਜਪਦਾ, ਗੁਰਦੁਆਰੇ ਮੰਦਰ ਮਸਜਿਦ ਦੇ ਵਿੱਚ ਜਾਂਦਾ, ਉਹ ਕੁੱਤੀ ਵੀ ਸੰਗ ਕਰਦੀ ਹੈ। ਪਰ ਜਿਹੜਾ ਦੂਸਰਾ ਹੈ, ਜਿਹੜਾ ਪਰਮਾਤਮਾ ਨੂੰ ਮੰਨਦਾ ਨਹੀਂ, ਉਹ ਜਦੋਂ ਪਾਪ ਕਰਦਾ ਹੈ, ਮਾੜੇ ਕੰਮ ਕਰਦਾ ਹੈ, ਤਾਂ ਉਹਦੀ ਮਾਂ ਵੀ ਉਹਦੀ ਸੰਗ ਕਰਦੀ ਹੈ। ਇਸ ਕਰਕੇ ਪਰਮਾਤਮਾ ਦੇ ਸਿਮਰਨ ਕਰਨ ਵਾਲੇ ਤੇ ਕਿੱਡਾ ਵੱਡਾ ਨਿਰਣਾ ਸਤਿਗੁਰ ਕਬੀਰ ਮਹਾਰਾਜ ਜੀ ਕਰ ਰਹੇ ਵੀ ਉਸ ਦੀ ਕੁੱਤੀ ਦੇ ਬਰਾਬਰ ਵੀ ਜਿਹੜਾ ਪਰਮਾਤਮਾ ਨੂੰ ਨਹੀਂ ਮੰਨਦਾ ਉਹਦੀ ਮਾਂ ਵੀ ਨਹੀਂ ਹੋ ਸਕਦੀ। ਸਿਮਰਨ ਕਰਨ ਵਾਲੇ ਦੀ ਕੁੱਤੀ ਵੀ ਚੰਗੀ ਹੈ, ਕਿਉਂਕਿ ਉਹ ਸੰਗ ਕਰ ਰਹੀ ਹੈ, ਸੰਗਤ ਚੰਗੀ ਹੈ। ਇੱਥੇ ਸੰਗਤ ਨੂੰ ਪਹਿਲ ਦਿੱਤੀ ਹੈ। ਸਤਿਗੁਰ ਕਬੀਰ ਮਹਾਰਾਜ ਜੀ ਸੰਗਤ ਦੀ ਮਹਿਮਾ ਦੱਸ ਰਹੇ ਹੈ ਕਿ ਜੇਕਰ ਅਸੀਂ ਚੰਗੇ ਦੇ ਨਾਲ ਸੰਗਤ ਕਰਾਂਗੇ, ਜੇ ਚੰਦਨ ਦੇ ਨਾਲ ਸੰਗਤ ਕਰ ਲਵਾਂਗੇ ਤਾਂ ਸਾਡੇ 'ਚ ਵੀ ਖੁਸ਼ਬੂ ਆ ਜਾਊਗੀ। ਕਿਉਂਕਿ ਜੇ ਨਹੀਂ ਅਸੀਂ ਮਾੜੇ ਦੀ ਸੰਗਤ ਕਰਨੀ ਤਾਂ ਮਾੜੇ ਦਾ ਸਾਡੇ ਤੇ ਅਸਰ ਆਉਣਾ। ਇਸੇ ਕਰਕੇ ਉਹਨਾਂ ਨੇ ਕਿਹਾ ਸੀ, ਤੁਮ ਚੰਦਨ ਹਮ ਰਿੰਡ ਬਾਪਰੇ, ਸੰਗ ਤੁਮਾਰੇ ਬਾਸਾ, ਨੀਚ ਰੂਖ ਤੇ ਊਚ ਪਏ ਹੈ, ਗੰਧ ਸੁਗੰਧ ਨਿਵਾਸਾ। ਸਤਿਗੁਰ ਰਵਿਦਾਸ ਮਹਾਰਾਜ ਜੀ ਕਹਿ ਰਹੇ, ਚੰਦਨ ਦੇ ਜੋ ਨਿਕਟ ਵਸਦੇ ਹੈ ਉਹਨਾਂ ਦੇ ਵਿੱਚੋਂ ਵੀ ਚੰਦਨ ਦੀ ਖੁਸ਼ਬੂ ਆਉਣੀ ਸ਼ੁਰੂ ਹੋ ਜਾਂਦੀ, ਕਿਉਂਕਿ ਸੰਗਤ ਚੰਗੀ ਹੈ। ਪਰ ਜਿਹੜੇ ਮਾੜੇ ਦੀ ਸੰਗਤ ਕਰਦੇ ਹੈ ਤੇ ਉਹਨਾਂ ਦੇ ਵਿੱਚ ਮਾੜਾ ਹੀ ਅਸਰ ਪੈਂਦਾ।
ਸਤਿਗੁਰ ਕਬੀਰ ਮਹਾਰਾਜ ਜੀ ਇਸੇ ਗੱਲ ਨੂੰ ਸਮਝਾ ਰਹੇ ਹੈ ਕਿ ਪਰਮਾਤਮਾ ਦਾ ਨਾਮ ਜਪਣ ਵਾਲਿਆਂ ਦੀ ਸੰਗਤ ਕਰਨੀ ਚਾਹੀਦੀ ਹੈ। ਕਬੀਰ ਹਰਨਾ ਦੁਬਲਾ ਇਹ ਹਰਿਆਰਾ ਤਾਲ, ਲਾਖ ਹੇਰੀ ਏਕ ਜਿਉ ਕੇਤੈ ਵੰਚਿਓ ਕਾਲ। ਸਤਿਗੁਰ ਕਬੀਰ ਮਹਾਰਾਜ ਜੀ ਸਮਝਾ ਰਹੇ ਹੈ ਕਿ ਮੇਰੀ ਜਿੰਦ ਹਰਨ ਜਿਹੜੀ ਹੈ ਇਹ ਬਹੁਤ ਕਮਜ਼ੋਰ ਹੈ। ਹਰਨ ਮੇਰਾ, ਇਹ ਦੁਨੀਆ ਜਿਹੜੀ ਹੈ ਬਹੁਤ ਵੱਡੀ, ਜਿਹਦੇ ਵਿੱਚ ਵਿਕਾਰਾਂ ਦਾ ਹਰਿਆਵਲ ਦਿਸ ਰਹੀ ਹੈ। ਇਹ ਜਿਹੜਾ ਮਨ ਦਾ ਹਰਨ ਹੈ ਇਹ ਬਚ ਨਹੀਂ ਸਕਦਾ, ਇਹ ਚੁਗਣਾ ਚਾਹੁੰਦਾ, ਦੁਨੀਆ ਦੀ ਇਸ ਹਰਿਆਵਲ ਨੂੰ ਚੰਗਾ ਸਮਝਦਾ ਹੈ। ਲੱਖ ਹੇਰੀ ਏਕ ਜਿਉ ਕੇਤਾ ਵੰਚਿਓ ਕਾਲ। ਕਹਿੰਦੇ ਮੈਂ ਕਿੰਨੀ ਕੁ ਦੇਰ ਬਚਾ ਸਕਦਾ ਇਹਨੂੰ, ਕਿਉਂਕਿ ਲੱਖਾਂ ਹੀ ਵਿਸ਼ੇ ਵਿਕਾਰਾਂ ਦੀਆਂ ਗੰਦਲਾਂ ਦਿਸ ਰਹੀਆਂ, ਕਿੰਨੀ ਕੁ ਦੇਰ ਬਚੂੰਗਾ। ਸੋ ਜੇਕਰ ਬਚਣਾ ਹੈ ਤਾਂ ਉਸ ਪਰਮਾਤਮਾ ਦੇ ਸਿਮਰਨ ਦੇ ਵਿੱਚ ਲੱਗਣਾ ਪੈਣਾ, ਨਹੀਂ ਤਾਂ ਇਸ ਹਰਨ ਨੇ ਬਚਣਾ ਨਹੀਂ, ਕਿਉਂਕਿ ਇਸ ਹਰਨ ਨੂੰ ਪਤਾ ਨਹੀਂ ਹੈ ਕਿ ਦੁਨੀਆ ਛੱਡ ਕੇ ਜਾਣੀ ਹੈ। ਇਸ ਕਰਕੇ ਉਹਨਾਂ ਨੇ ਇਸ ਦੁਨੀਆ ਨੂੰ ਇੰਨੀ ਮਿੱਠੀ ਦੱਸਿਆ ਕਿ ਹਰਿਆਵਲ ਲੱਗ ਰਹੀ ਹੈ ਤੇ ਮਨ ਦਾ ਹਿਰਨ ਜਿਹੜਾ ਹੈ ਇਹਦੇ ਵਿੱਚ ਚੁਗਣਾ ਚਾਹੁੰਦਾ। ਮੈਂ ਰੋਕ ਰਿਹਾ, ਪਰ ਮੈਂ ਕਿੰਨੀ ਕੁ ਦੇਰ ਰੋਕ ਲੂੰਗਾ? ਮੈਂ ਰੋਕ ਨਹੀਂ ਸਕਦਾ ਜਿੰਨੀ ਦੇਰ ਤੱਕ ਉਸ ਪਰਮਾਤਮਾ ਦੀ ਕਿਰਪਾ ਨਹੀਂ ਹੁੰਦੀ। ਸੋ ਜੇਕਰ ਮੈਂ ਇਸ ਨੂੰ ਬਚਾਉਣਾ ਹੈ ਤਾਂ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ ਮੈਂ ਸਿਮਰਨ ਕਰਾਂ ਤਾਂ ਹੀ ਬਚ ਸਕਣਾ, ਨਹੀਂ ਤਾਂ ਨਹੀਂ ਬਚ ਸਕਦਾ, ਕਿਉਂਕਿ ਇਹ ਕਮਜ਼ੋਰ ਹੈ, ਮਨ ਦਾ ਕਮਜ਼ੋਰ ਹੈ। ਕਬੀਰ ਗੰਗਾ ਤੀਰ ਜੋ ਘਰ ਕਰੇ, ਪੀਵੇ ਨਿਰਮਲ ਨੀਰ, ਬਿਨ ਹਰ ਭਗਤੀ ਨ ਮੁਕਤ ਹੋਏ, ਇਹੋ ਕਹਿ ਰਮੇ ਕਬੀਰ। ਕਹਿੰਦੇ ਜੇ ਗੰਗਾ ਦੇ ਕਿਨਾਰੇ ਦੇ ਉੱਤੇ ਵੀ ਤੂੰ ਘਰ ਬਣਾ ਲਵੇਂ ਤੇ ਤੂੰ ਰੋਜ਼ ਗੰਗਾ ਦਾ ਨਿਰਮਲ ਨੀਰ ਪੀਵੇਂ, ਬਿਨ ਹਰ ਭਗਤੀ ਨ ਮੁਕਤ ਹੋਏ। ਕਹਿੰਦੇ ਮਤ ਸੋਚੀ ਕਿ ਗੰਗਾ ਦੇ ਕਿਨਾਰੇ ਤੇ ਮੇਰੀ ਮੁਕਤੀ ਹੋ ਜਾਊ। ਜੇ ਹਰੀ ਦਾ ਭਗਤੀ ਨਾ ਕੀਤੀ ਤਾਂ ਫਿਰ ਤੈਨੂੰ ਨਰਕਾਂ 'ਚ ਪੈਣਾ ਹੀ ਪੈਣਾ, ਜਮਾਂ ਦੇ ਬਸ ਪੈਣਾ ਹੀ ਪੈਣਾ। ਕੁੱਲੀ ਗੰਗਾ ਦੇ ਕਿਨਾਰੇ ਭਾਵੇਂ ਪਾਲਾ, ਗਤੀ ਨਹੀਂ ਹੋਣੀ ਨਾਮ ਤੋਂ ਬਿਨਾਂ। ਪਰਮਾਤਮਾ ਦਾ ਨਾਮ ਜਪਣਾ ਪੈਣਾ। ਇਹ ਨਹੀਂ ਕਿ ਗੰਗਾ ਦੇ ਵਿੱਚ ਨਹਾਉਣ ਲੱਗ ਪਏ ਤਾਂ ਤੀਰਥ ਹੋ ਗਿਆ ਤਾਂ ਅਸੀਂ ਮੁਕਤੀ ਪਾ ਲਵਾਂਗੇ, ਬਾਹਰ ਦੀ ਮੈਲ ਲੱਥ ਜਾਊਗੀ। ਮਨ ਦੀ ਮੈਲ ਲਾਹੁਣ ਲਈ ਤੈਨੂੰ ਨਾਮ ਦਾ ਆਸਰਾ ਲੈਣਾ ਪੈਣਾ, ਹਰੀ ਦੀ ਭਗਤੀ ਕਰਨੀ ਪੈਣੀ ਹੈ। ਇਸੇ ਕਰਕੇ ਉਹਨਾਂ ਨੇ ਕਿਹਾ ਕਿ ਗੰਗਾ ਦੇ ਕਿਨਾਰੇ ਦੇ ਉੱਤੇ ਵੀ ਬੈਠ ਕੇ ਤੁਸੀਂ ਜੇਕਰ ਇਹ ਮਨ 'ਚ ਸੋਚ ਲਵੋ ਕਿ ਸਾਡੀ ਮੁਕਤੀ ਹੋ ਜਾਊਗੀ, ਨਹੀਂ ਹੋ ਸਕਦੀ। ਠੀਕ ਹੈ, ਠੰਡਾ ਪਾਣੀ ਪੀ ਸਕਦੇ ਹਾਂ, ਇਸ਼ਨਾਨ ਕਰ ਸਕਦੇ ਹਾਂ, ਨੇੜੇ ਹੈ ਗੰਗਾ ਦੇ, ਪਰ ਭਗਤੀ ਤਾਂ ਜਿਹੜੀ ਹੈ ਉਹ ਮਨ ਨੇ ਕਰਨੀ ਹੈ। ਇਹ ਤਾਂ ਤਨ ਦੀਆਂ ਸਹੂਲਤਾਂ ਹੈ ਕਿ ਦੂਰ ਨਹੀਂ ਜਾਣਾ, ਤੁਰਨਾ ਨਹੀਂ ਪਊਗਾ, ਠੰਡਾ ਪਾਣੀ ਤਨ ਲਈ ਚਾਹੀਦਾ, ਪਰ ਮਨ ਦੀ ਖੁਰਾਕ ਤਾਂ ਜਿਹੜੀ ਹੈ ਉਹ ਕੰਨਾਂ ਦੇ ਰਾਹੀਂ ਸ਼ਬਦ ਦੀ ਜਾਣੀ ਹੈ। ਸੋ ਇਸ ਕਰਕੇ ਉਹਨਾਂ ਦਾ ਸਮਝਾਉਣ ਹੈ ਜੀਵ ਨੂੰ ਕਿ ਕਰਮ ਜਿਹੜਾ ਤੈਨੂੰ ਸਿਮਰਨ ਦਾ ਕਰਨਾ ਪੈਣਾ। ਇਹ ਨਾ ਮਤ ਸੋਚ ਕਿ ਤੀਰਥਾਂ ਦੇ ਉੱਤੇ ਬੈਠ ਕੇ ਕਿਤੇ ਮੈਨੂੰ ਮੁਕਤੀ ਮਿਲ ਜਾਣੀ ਹੈ। ਤੀਰਥ ਜਿਹੜਾ ਹੈ ਉਹਦੇ ਨਾਲੋਂ ਹਰ ਦਾ ਦਾਸ ਵੱਡਾ ਹੈ, ਕਿਉਂਕਿ ਤੀਰਥ ਉੱਥੇ ਬਣਿਆ ਜਿੱਥੇ ਉਸ ਪਰਮਾਤਮਾ ਦੇ ਭਗਤ ਨੇ ਆ ਕੇ ਬੰਦਗੀ ਕੀਤੀ, ਉਹਦੇ ਚਰਨ ਪੈ ਗਏ, ਕਿਉਂਕਿ ਉਹ ਹੀ ਜਗ੍ਹਾ ਪਵਿੱਤਰ ਹੋ ਗਈ ਹੈ। ਜਿੱਥੇ ਜਾਏ ਬਹਿ ਮੇਰਾ ਸਤਿਗੁਰੂ, ਸੋਈ ਥਾਨ ਸੁਹਾਵਾ ਰਾਮ ਰਾਜੇ। ਕਬੀਰ ਮਨ ਨਿਰਮਲ ਭਇਆ ਜੈਸੇ ਗੰਗਾ ਨੀਰ, ਪਾਛੇ ਲਾਗੋ ਹਰ ਫਿਰੇ ਕਹਿਤ ਕਬੀਰ ਕਬੀਰ। ਜੇਕਰ ਕਹਿੰਦੇ ਮਨ ਜਿਹੜਾ ਉਹ ਗੰਗਾ ਦੇ ਨੀਰ ਦੀ ਤਰ੍ਹਾਂ ਹੋ ਜਵੇ, ਗੰਗਾ ਦਾ ਨੀਰ ਨਿਰਮਲ ਉਹਨੇ ਕਿਹਾ, ਤੇ ਗੰਗਾ ਦੇ ਨੀਰ ਦੀਆਂ ਹੋਰ ਕੀ ਕੁਆਲਿਟੀ ਹੈ? ਨਿਮਰਤਾ ਹੈ, ਨੀਵੇਂ ਪਾਸੇ ਨੂੰ ਜਾਣਾ ਹੈ, ਆਪਣੇ ਆਪ ਦਾ ਉਹਦਾ ਰੰਗ ਕੋਈ ਨਹੀਂ, ਜਿਸ ਬਰਤਨ 'ਚ ਪਾ ਲਿਆ ਉਦਾਂ ਦਾ ਹੋ ਜਾਣਾ ਹੈ। ਭਾਵ ਹੰਕਾਰ ਛੱਡਣਾ ਹੈ, ਮੈਂ ਛੱਡਣੀ ਹੈ। ਜਦੋਂ ਕਹਿੰਦੇ ਹੰਕਾਰ ਵੀ ਛੱਡ ਦਿੱਤਾ, ਨਿਮਰਤਾ ਵੀ ਆ ਗਈ, ਤੇ ਫਿਰ ਕੀ ਕਹਿੰਦੇ? ਉਸ ਪਰਮਾਤਮਾ ਦਾ ਸਿਮਰਨ ਦੇ ਨਾਲ ਪਾਛੇ ਲਾਗੋ ਹਰ ਫਿਰੇ ਕਹਿਤ ਕਬੀਰ ਕਬੀਰ। ਤੇ ਫਿਰ ਉਸੇ ਹੀ ਪ੍ਰਾਣੀ ਨੂੰ ਦੁਨੀਆ ਜਿਹੜੀ ਹੈ, ਜਿਹਨੂੰ ਜੁਲਾਹਾ ਜੁਲਾਹਾ ਕਹਿੰਦੀ, ਉਹਨੂੰ ਫਿਰ ਭਗਤ ਕਹਿਣਾ ਸ਼ੁਰੂ ਕਰ ਦਿੰਦੀ ਹੈ ਕਿ ਇਹ ਤਾਂ ਕਬੀਰ ਭਗਤ ਹੋ ਗਿਆ। ਸੋ ਮਨ ਦੀ ਜਿਹੜੀ ਪਵਿੱਤਰਤਾ ਹੈ, ਚੰਚਲਤਾ ਹੈ, ਉਹਨੂੰ ਖਤਮ ਕਰਨਾ, ਪਵਿੱਤਰਤਾ ਲਿਆਉਣੀ ਹੈ ਤਾਂ ਕਿ ਅਸੀਂ ਵਿਸ਼ੇ ਵਿਕਾਰਾਂ ਤੋਂ ਬਚ ਜਾਈਏ ਅਤੇ ਰਿਸ਼ਤੇ ਨਾਤਿਆਂ ਦੇ ਨਾਲੋਂ ਪਿਆਰ ਟੁੱਟ ਜਾਵੇ ਸਾਡਾ। ਬਾਰ-ਬਾਰ ਬਾਣੀ ਜਿਹੜੀ ਹੈ ਪ੍ਰਾਣੀ ਨੂੰ ਪੈਰ ਪੈਰ ਤੇ ਠੋਕਰਾਂ ਮਾਰ ਰਹੀ ਹੈ ਕਿ ਛੱਡ ਦੇ ਇਹ ਦੁਨੀਆ ਦੇ ਵਿੱਚ ਸਾਰੇ ਰਿਸ਼ਤੇ ਨਾਤੇ, ਇਹ ਕੂੜ ਦੇ ਆ, ਪਰ ਬੰਦਾ ਛੱਡਦਾ ਨਹੀਂ। ਕਿਉਂਕਿ ਬੰਦੇ ਦਾ ਜਦੋਂ ਜਨਮ ਹੁੰਦਾ ਪ੍ਰਾਣੀ ਦਾ, ਸਭ ਤੋਂ ਪਹਿਲਾਂ ਮਾਂ ਜਿਹੜੀ ਹੈ ਉਹੀ ਮੈਂ ਸਿਖਾਲਦੀ ਹੈ ਕਿ ਮੈਂ ਤੇਰੀ ਮਾਂ ਆ, ਆ ਤੇਰਾ ਬਾਪ ਆ, ਆ ਤੇਰੀ ਭੈਣ ਆ, ਆ ਤੇਰਾ ਭਰਾ ਆ, ਆ ਤੇਰਾ ਚਾਚਾ ਹੈ, ਤਾਇਆ ਹੈ, ਜੋ ਵੀ ਹੈ, ਇਹ ਮੈਂ ਜਿਹੜੀ ਹੈ ਪਹਿਲਾਂ ਉਹਨੂੰ ਸਿਖਾ ਦਿੱਤੀ ਜਾਂਦੀ ਹੈ। ਤੇ ਅਸਲੀ ਤਾਂ ਉਹ ਪਰਮਾਤਮਾ ਹੀ ਹੈ ਸਾਰਾ ਕੁਛ। ਇਸੇ ਕਰਕੇ ਉਹਨਾਂ ਨੇ ਕਿਹਾ ਕਿ ਉਸ ਦੇ ਨਾਮ ਨੂੰ ਸਿਮਰਨਾ ਜ਼ਿਆਦਾ ਜ਼ਰੂਰੀ ਹੈ। ਮਕੰਦ ਮਕੰਦ ਜਪੋ ਸੰਸਾਰ, ਬਿਨ ਮਕੰਦ ਤਨ ਹੋਏ ਹਾਰ, ਸੋਈ ਮਕੰਦ ਮੁਕਤ ਕਾ ਦਾਤਾ, ਸੋਈ ਮਕੰਦ ਹਮਰਾ ਪਿਤ ਮਾਤਾ। ਸਾਰਾ ਕੁਛ ਪਰਮਾਤਮਾ ਹੈ। ਸੋ ਇਹਨਾਂ ਸ਼ਲੋਕਾਂ ਤੋਂ ਸਿੱਖਿਆ ਲੈਂਦੇ ਹੋਏ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰੀਏ ਕਿ ਬਾਕੀ ਦੇ ਸਵਾਸਾਂ ਦੀ ਪੂੰਜੀ ਜਿਹੜੀ ਰਹਿੰਦੀ ਹੈ, ਗੁਰੂ ਜੀ ਕਿਰਪਾ ਕਰਨ, ਆਪਣਾ ਨਾਮ ਜਪਾਉਂਦੇ ਹੋਏ ਅਵਗੁਣਾਂ ਨੂੰ, ਜੋ ਅਸੀਂ ਅਵਗੁਣ ਕਰ ਚੁੱਕੇ ਨਾ ਚਿਤਾਰਦੇ ਹੋਏ ਆਪਣੇ ਚਰਨਾਂ ਕਮਲਾਂ ਦਾ ਆਸਰਾ ਦੇਣ, ਤਾਂ ਕਿ ਇਹ ਸਵਾਸਾਂ ਦੀ ਪੂੰਜੀ ਜਿਹੜੀ ਰਹਿੰਦੀ ਹੈ ਉਹਨਾਂ ਦੀ ਕਿਰਪਾ ਦੇ ਨਾਲ ਲੇਖੇ 'ਚ ਲੱਗ ਜਾਵੇ, ਤਾਂ ਹੀ ਇਸ ਦੁਨੀਆ ਤੇ ਇਸ ਜੀਵਨ ਦਾ ਫਾਇਦਾ ਹੈ, ਨਹੀਂ ਤਾਂ ਬਾਜੀ ਹਾਰ ਕੇ ਚਲੇ ਜਾਣਾ। ਉਸ ਪਰਮਾਤਮਾ ਦੇ ਨਾਲ ਜੁੜਨ ਲਈ ਜੋ ਗੁਰੂ ਜੀ ਸਮਝਾ ਰਹੇ ਹੈ, ਸਾਨੂੰ ਇਹਦੇ ਤੇ ਅਮਲ ਕਰਨਾ ਚਾਹੀਦਾ। ਸੋ ਆਓ ਇਹ ਅਰਦਾਸ ਬੇਨਤੀ ਅਰਜ਼ੋਈ ਕਰਦੇ ਹੋਏ ਬਾਣੀ ਉਚਾਰਦੇ ਪੜ੍ਹਦੇ ਗਲਤੀਆਂ ਜੋ ਹੋਈਆਂ ਮਾਫ ਕਰਦੇ ਕਰਨ, ਅੱਗੇ ਤੋਂ ਸ਼ੁੱਧ ਬਾਣੀ ਪੜ੍ਹਨ ਦਾ ਬਲ ਬਖਸ਼ਣ। ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।